ਆਹ ਦੇਖੋ, ਸਾਡਾ ਫਤਿਹ ਸਿੰਘ ਚੱਲਿਆ ਅੱਜ ਸਕੂਲ ਤੇ ਠੰਡ ਸ਼ੁਰੂ ਹੋ ਗਈ ਤੇ ਫਤਿਹ ਹੋਰਾਂ ਦੀਆਂ ਡਰੈਸਾਂ ਨਹੀਂ ਬਣੀਆਂ। ਕਿੱਥੇ?
ਆਫਿਸ ਚੱਲਿਆ, ਆਫਿਸ।
ਆਫਿਸ ਇਹਨੂੰ ਕੌਣ ਲੈ ਕੇ ਚੱਲਿਆ ਹੈ? ਹੈ ਫਤਿਹ?
ਅੱਜ ਲਾਈਟ ਦਾ ਇੰਨਾ ਬੁਰਾ ਹਾਲ ਹੈ ਨਾ, ਕਦੇ ਆ ਜਾਂਦੀ ਹੈ ਕਦੇ ਵਗ ਜਾਂਦੀ ਹੈ।
ਰੋਜ਼ ਹੀ ਆ। ਪਤਾ ਕੀ, ਜਿਹੜਾ ਧੁੰਦ ਜੀ ਪੈ ਰਹੀ ਨਾ, ਉਹਦੇ ਕਰਕੇ ਕਹਿੰਦੇ ਵੀ ਹੋ ਰਹੀ ਲਾਈਟ ਐਵੇਂ।
ਮੌਸਮ ਇੰਨਾ ਜ਼ਿਆਦਾ ਖਰਾਬ ਹੈ ਆਪਣੇ ਪੰਜਾਬ ਦਾ, ਜਿੰਨਾ ਵੀ ਕਹਿ ਦੇ।
ਖਰਾਬ ਨਹੀਂ ਹੋ ਗਿਆ, ਸੋਹਣਾ ਹੋ ਗਿਆ।
ਸੋਹਣਾ ਨਹੀਂ ਹੋਇਆ।
ਠੰਡ ਵਾਲਾ ਮੌਸਮ ਹੋ ਗਿਆ ਸੋਹਣਾ। ਹੋਰ
ਠੰਡ ਤਾਂ ਹੋ ਗਈ ਠੀਕ ਹੈ, ਨਾਲਾ ਜਿਹੜਾ ਗਲੇ ਖਰਾਬ ਹੋ ਰਹੇ ਨੇ ਲੋਕ ਸਾਰਿਆਂ ਦੇ, ਜ਼ੁਕਾਮ ਖੰਘ ਹੋ ਰਹੀ ਹੈ।
ਉਹ ਤਾਂ ਹੋਣੇ ਸੀ ਕੁਲਿੰਦਰ, ਉਹ ਤਾਂ ਹੋਣੇ ਸੀ। ਤੁਸੀਂ ਟੇਲਰ ਨੂੰ ਸਮਾਨ ਫੜਾ ਦਿਓ, ਤੁਸੀਂ ਦੱਸਿਆ ਨਹੀਂ ਹੈਗਾ ਕੱਲ ਕਿ ਮੈਂ ਘਰੇ ਨਹੀਂ ਹੈਗਾ। ਸਾਰੇ ਕੰਮ ਰਹਿ ਗਏ ਮੇਰੇ, ਹੁਣ ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਕਰੂੰਗੀ। ਇੱਕ ਗੱਡੀ ਤੇ ਇੱਕ ਡਰਾਈਵਰ ਦੇ ਦਿਓ ਮੈਨੂੰ ਬਸ।
ਤੂੰ ਅੱਜ ਕਰ। ਬਸ ਠੀਕ, ਲੱਭਦਾ ਮੈਂ ਅੱਜ ਹੀ ਲੱਭ ਕੇ ਦੇਣਾ।
ਹਾਂ, ਠੀਕ ਹੈ ਨਾ? ਮੈਂ ਸੱਚੀ ਗੱਲ ਸੀਰੀਅਸਲੀ ਕਰੀ, ਗੱਡੀ ਹੈਗੀ, ਡਰਾਈਵਰ ਦਾ ਹੀਲਾ ਕਰ ਦਿਆ ਕਰੋ ਇੱਕ, ਠੀਕ ਹੈ?
ਓਨੇ ਆਪਾਂ ਕਮਾਉਣੇ ਜਿੰਨੇ ਡਰਾਈਵਰ ਨੂੰ ਦੇ ਦਿਆ ਕਰਾਂਗੇ।
ਕੋਈ ਗੱਲ ਨਹੀਂ, ਬਥੇਰੇ ਨੇ।
ਅੱਛਾ
ਹੋਰ ਜੇ ਹੁੰਦਾ ਹੁੰਦਾ ਕਹਿਣਾ ਵੀ ਹੈ ਨਹੀਂ, ਫਿਰ ਤਾਂ ਸਮਝ ਲਓ ਵੀ ਪਰਮਾਤਮਾ ਕਹਿੰਦਾ ਵੀ ਇਹਨਾਂ ਨੂੰ ਦੇਣਾ ਹੀ ਨਹੀਂ। ਸਾਰਾ ਸਾਰਾ ਦਿਨ ਤਾਂ ਇਹੀ ਕਰ ਦਿੰਦੇ ਵੀ ਹੈ ਨਹੀਂ, ਹੈ ਨਹੀਂ, ਹੈ ਨਹੀਂ।
ਚੱਲ ਠੀਕ ਹੈ, ਮੈਂ ਕਰਦਾ।
ਐ ਕਹਿ ਰਹੇ ਬਹੁਤ ਦਿੱਤਾ, ਬਥੇਰਾ ਦਿੱਤਾ ਪਰਮਾਤਮਾ ਨੇ।
ਹਾਂ, ਦਿੱਤਾ ਤਾਂ ਬਥੇਰਾ ਹੈ ਪਰਮਾਤਮਾ ਨੇ,
ਫੇਰ ਕੀ ਚੀਜ਼ ਦਾ ਘਾਟਾ ਹੈਗਾ?
ਨਹੀਂ ਘਾਟਾ ਤਾਂ ਕੋਈ ਨਹੀਂ ਹੈਗਾ।
ਪਹਿਲੀ ਗੱਲ, ਲੋਕੀ ਤਰਸਦੇ ਹੁੰਦੇ ਕਿ ਵਿਆਹ ਹੋ ਜੇ।
ਹੂੰ
ਜ਼ਮੀਨ ਵਾਲੇ ਵੀ ਰੋਂਦੇ ਫਿਰਦੇ ਵਿਚਾਰੇ, ਸਾਡਾ ਵਿਆਹ ਨਹੀਂ ਹੁੰਦਾ, ਤੁਹਾਡਾ ਵਿਆਹ ਹੋ ਗਿਆ, ਠੀਕ ਹੈ।
ਹੂੰ ਹੂੰ
ਦੂਜੀ ਗੱਲ, ਅਗਲਾ ਕਹਿੰਦਾ ਸੋਹਣੀ ਔਲਾਦ ਹੋਵੇ, ਸੋਹਣੀ ਔਲਾਦ ਹੋ ਗਈ, ਹੈ ਨਾ?
ਹਾਂ ਹਾਂ
ਠੀਕ ਹੈ। ਤੀਜੀ ਗੱਲ, ਅਗਲਾ ਕਹਿੰਦਾ ਮੇਰੀ ਜਨਾਨੀ ਆ, ਸਿਆਣੀ ਹੋਵੇ, ਸੋਹਣੀ ਹੋਵੇ, ਉਹ ਵੀ ਚੀਜ਼ ਹੋ ਗਈ ਹੈ, ਠੀਕ ਹੈ। ਤੇ ਚੌਥੀ ਗੱਲ, ਅਗਲਾ ਕਹਿੰਦਾ ਵੀ ਮੇਰਾ ਘਰ ਸੋਹਣਾ ਹੋਵੇ, ਮੇਰੇ ਕੋਲ ਗੱਡੀ ਹੋਵੇ, ਬੁਲਟ ਹੋਵੇ, ਹਨਾ?
ਹਾਂ ਹਾਂ ਹਾਂ, ਉਹ ਵੀ ਹੈਗਾ।
ਹੈਗਾ ਕਿ ਨਹੀਂ ਹੈਗਾ? ਫੇਰ ਘਾਟ ਕਿਸ ਚੀਜ਼ ਦੀ ਹੈ?
ਨਾ ਨਾ, ਘਾਟ ਤਾਂ ਕੋਈ ਚੀਜ਼ ਨਹੀਂ।
ਫੇਰ ਹੁਣ ਘਾਟ ਤਾਂ ਡਾਂਗਾਂ ਦੀ ਨਾ ਪਰਮਾਤਮਾ ਕੋਲੋਂ।
ਹਾਂ
ਅਗਲਾ ਕਹੂਗਾ ਵੀ ਜੇ ਇੰਨਾ ਕੁਝ ਹੁੰਦਿਆਂ ਸੁੰਦਿਆਂ ਤੁਸੀਂ ਰੋਣਾ ਤੇ ਇਹਦਾ ਚੰਗਾ ਨੂੰ ਦਓ ਹੀ ਨਾ।
ਹਾਂ,
ਕਹਿੰਦੇ ਬਹੁਤਾ ਪਤਾ ਨਹੀਂ ਕੀ, ਬਹੁਤਾ ਬੋਲੇ ਬਹੁਤਾ ਹੋਏ, ਪਤਾ ਨਹੀਂ ਕਿੱਦਾਂ ਕਰਕੇ ਕੁਝ ਕਹਿੰਦੇ ਹੁੰਦੇ ਨਾ। ਚਲੋ ਹੁਣ ਤੁਸੀਂ ਲੇਟ ਹੋ ਗਏ।
ਤੇ ਕਮੈਂਟਾਂ 'ਚ ਦੱਸਿਓ ਵੀ ਕੀ ਹੁੰਦਾ ਉਹ ਚੀਜ਼ ਨਾ।
ਹਾਂ, ਕੀ ਹੁੰਦੀ ਹੈ।
ਹਾਂ
ਤੇ ਕਣਕ ਆਈ ਧੋਤੀ ਬੋਲਿਆਂ ਨੇ, ਕਹਿੰਦੇ ਜੇ ਬੋਲੀ ਨਹਾਵੇ ਨਾ ਤਾਂ ਨਹਾਵੇ ਨਾ, ਜੇ ਨਹਾਵੇ ਪਿੰਡਾ ਖੁਰਚ ਲਈ। ਕਣਕ ਧੋਤੀ ਬੇਟੈਮੀ, ਹੁਣ ਸਾਡੀ ਕਣਕ ਸੁੱਕਣ ਚ ਨਹੀਂ ਆ ਰਹੀ ਤੇ ਆਟਾ ਸਾਡਾ ਮੁੱਕਿਆ ਪਿਆ।
ਹੂੰ ਤੇ ਚਲੋ ਕੋਈ ਗੱਲ ਨਹੀਂ, ਮੈਨੂੰ ਜਾਣ ਦਿਓ।
ਤੇ ਪ੍ਰਧਾਨ ਸਾਹਿਬ ਅੱਜ ਚੱਲੇ ਨੇ ਆਪਣੇ ਕੰਮ ਤੇ, ਪ੍ਰੀ ਵੈਡਿੰਗ ਤੇ। ਜੇ ਕਿਸੇ ਨੇ ਬੁਕਿੰਗ ਕਰਾਉਣੀ ਹੋਈ, ਸਾਨੂੰ ਸੰਪਰਕ ਕਰ ਸਕਦੇ ਨੇ 9256576220, ਹਨਾ?
ਅੱਛਾ,
ਕਿਉਂਕਿ ਹੁਣ ਫੰਕਸ਼ਨ ਸ਼ੁਰੂ ਨੇ ਤੇ ਕਾਫੀ ਫੰਕਸ਼ਨ ਆਪਾਂ ਨੇ ਜਿਹੜੇ ਕੈਂਸਲ ਕਰ ਦਿੱਤੇ, ਹਨਾ ਕੁੰਦਰ ਸਿੰਘ?
ਤੇ
ਤੇ ਪਛਤਾ ਰਹੇ ਆਪਾਂ ਉਹ ਵੇਲੇ ਨੂੰ।
ਤੇ ਮੈਨੂੰ ਵਿਦਾ ਕਰੋ।
ਫੱਟੇ ਮੂੰਹ ਕਰ।
ਕਿਉਂ?
ਹੋਰ ਹਾਂ ਯਾਰ, ਮੈਂ ਇਕੱਲੀ ਅੱਜ ਕਿੱਦਾਂ ਸੰਭਾਲੂੰਗੀ ਮੰਮੀ ਨੂੰ ਵੀ ਬੜੀ ਟੈਨਸ਼ਨ ਪਈ ਯਾਰ।
ਮੈਂ ਜਾਣਾ ਆ। ਚਲੋ ਗੇਟ ਬੰਦ ਆ, ਬੰਦ ਕਰੋ।
ਧਿਆਨ ਨਾਲ। ਫਤਿਹ ਸਿੰਘ ਕਿੱਥੇ?
ਕਰਨਾ ਕੁਛ ਨਹੀਂ, ਮੰਮੀ ਨੂੰ ਉਠਾ ਕੇ ਮੰਮੀ ਨਾਲ ਬਹਿ ਜਾ ਕਰੋ ਤੁਹਾਡੇ, ਠੀਕ ਹੈ? ਤੂੰ ਖਵਾ ਦਿਆ ਕਰ ਮੰਮੀ, ਬੈਠ ਕੇ ਬੈਠੀ ਰਿਹਾ ਕਰ ਇੱਕ ਪਾਸੇ, ਜਾਂ ਮਨਪ੍ਰੀਤ ਆਊਗੀ, ਮਨਪ੍ਰੀਤ।
ਯਾਰ ਠਾਣਾ ਕਿਹੜਾ ਸੌਖਾ ਪਿਆ ਇਕੱਲੇ ਬੰਦੇ ਕੋਲੋਂ। ਉਹ ਨਹੀਂ ਆਉਂਦੀ ਹੈਗੀ ਅੱਜ। ਲੋ, ਸਾਡੇ ਪਹਿਲੇ ਬੰਦੇ ਤਾਂ ਚੱਲੇ ਕੰਮ ਤੇ। ਸਾਡਾ ਫਤਿਹ ਸਿੰਘ ਇੱਧਰ ਗੱਲਾਂ ਸਾੜ ਰਿਹਾ ਟਕੇ ਟਕੇ ਦੀਆਂ। ਆਹ ਸੀ।
ਅੰਕਲ ਨੂੰ ਸਮਝ ਨਹੀਂ ਲੱਗ ਰਹੀ ਜਿਹੜਾ ਸਕੂਲ ਦਾ ਅੰਕਲ ਨੂੰ ਚੱਲੇ ਕਿੱਥੇ ਸਕੂਲ।
ਕੀ?
ਇਹੀ ਰਬੜ ਮਾਰੀ ਇਹੀ ਉੱਤੇ ਆਏ।
ਕੀ?
ਕੁਛ ਨਹੀਂ।
ਗੱਡੀ 'ਚ ਸਮਾਨ ਕੱਢ ਲਿਆ ਤੁਹਾਡਾ ਸਾਰਾ? ਸਵੇਰੇ ਸਵੇਰੇ ਆਹ ਨਜ਼ਾਰਾ ਬੜਾ ਵਧੀਆ ਲੱਗਦਾ। ਹੁਣ ਇਧਰੋਂ ਸੂਰਜ ਨਿਕਲ ਆਉਣਾ ਹਲਕਾ ਜਿਹਾ।
ਕਿਉਂ ਨਹੀਂ ਕਰਾਵਾ?
ਇਹ ਸਾਫ਼ ਕਰਾਉਣਾ ਸੋਚ ਲੈਂਦੇ, ਹੋਰ ਹੀ ਕੰਮ ਪੈ ਜਾਂਦਾ ਵਿੱਚ। Bye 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 bye.
ਆ ਵੇਖ ਹੁਣ ਕਿੰਨੀ ਘੈਂਟ ਲੱਗੀ ਗੱਡੀਆਂ ਦੀ।
ਘੈਂਟ ਲੱਗ ਰਹੀ ਹੈ, ਵਾਕਈ ਘੈਂਟ ਲੱਗ ਰਹੀ ਹੈ। ਬਸ ਆ ਵਿਚਾਰਾ ਜਿੱਦਾਂ ਦਾ ਲਿਆਂਦਾ ਨਾ, ਇਹ ਤਾਂ ਇਦਾਂ ਹੀ ਕੱਪੜਾ ਪਾ ਕੇ ਖਿਲਾਰਿਆ ਪਿਆ ਵਿਚਾਰੇ ਨੂੰ।
ਸ਼ਿਟ, ਹੋ ਗਈ ਕੰਮ। ਤਾਬਾ ਮੁੱਕ ਗਿਆ।
ਬਸ ਪਿੰਡ ਜਾਣ ਜੋਗਾ ਰੱਖਿਆ ਹੋਇਆ ਇਹਨੂੰ। ਕੀ ਇੱਕ ਤਾਂ ਮੌਸਮ ਬੜਾ ਗੰਦਾ, ਗੰਦੇ ਮੌਸਮ 'ਚ ਲੈ ਲਿਆ।
ਚਾਬੀ ਗੁੰਮ ਗਈ।
ਚਾਬੀ ਗੁੰਮ ਗਈ? ਹਾਏ ਯਾਰ, ਚਾਬੀ ਗੁੰਮ ਗਈ, ਹੁਣ ਕੀ ਕਰੀਏ?
ਚਲਾ ਦੇਖ ਲੋ, ਆ ਦੇਖੋ।
ਚਾਬੀ ਲੈ ਤਾਂ ਨਹੀਂ ਗਿਆ ਰਾਤ ਨੂੰ ਕੋਈ? ਬੂਟੇ ਬਹੁਤ ਸੋਹਣੇ ਹੋ ਗਏ। ਤੇ ਕਣਕ ਆਪਾਂ ਨੇ ਬੀਜ ਦਿੱਤੀ ਤੇ ਆ ਵਾਧੂ ਘੱਟ ਸਮਾਨ ਪਿਆ। ਤੇ ਬੁਟੀਕ 'ਚ ਖਲਾਰਾ ਬਹੁਤ ਜ਼ਿਆਦਾ ਪਿਆ ਅੰਤਾਂ ਦਾ ਹੀ। ਤੇ ਟਾਈਮ ਹੋ ਗਿਆ 8:30 ਵਜੇ ਦਾ ਤੇ ਇਹਨਾਂ ਦੀ ਵੈਨ ਹੋ ਗਈ ਲੇਟ। ਤੇ ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਕਾਫੀ ਦਿਨਾਂ ਬਾਅਦ ਆਪਾਂ ਵਲੌਗ ਸ਼ੂਟ ਕਰ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਾਫੀ ਜ਼ਿਆਦਾ ਬਿਜ਼ੀ ਚੱਲ ਰਿਹਾ ਨਾ, ਮੰਮੀ ਨੂੰ ਲੈ ਕੇ ਵੀ, ਕੰਮ ਨੂੰ ਲੈ ਕੇ ਵੀ, ਸਾਰੀ ਸੈਟਿੰਗ ਖਰਾਬ ਹੋਈ ਪਈ ਹੈ। ਬੜਾ ਮੁਸ਼ਕਲ ਹੋਇਆ ਪਿਆ ਵਲੌਗ ਬਣਾਉਣਾ। ਪਰ ਆਪਾਂ ਅੱਜ ਕੋਸ਼ਿਸ਼ ਕੀਤੀ ਹੈ ਕਿ ਆਪਾਂ ਰੈਗੂਲਰ ਰੈਗੂਲਰ ਵਲੌਗ ਪਾਇਆ ਕਰਾਂਗੇ, ਹਨਾ। ਪਰ ਕੀ ਕਰੀਏ, ਬੜਾ ਮੁਸ਼ਕਲ ਹੋ ਜਾਂਦਾ ਨਾ ਟਾਈਮ ਕੱਢਣਾ। ਤੇ ਹੁਣ ਸਾਰੇ ਚਲੇ ਗਏ ਸਕੂਲ ਤੇ ਅੱਜ ਮੈਂ ਹੈਗੀ ਆ ਇਕੱਲੀ ਘਰ ਤੇ ਮੈਨੂੰ ਬੜੀ ਟੈਨਸ਼ਨ ਹੋਈ ਪਈ, ਕਿਉਂਕਿ ਇਕੱਲੇ ਜਾਣੇ ਕੋਲ ਮੰਮੀ ਨੂੰ ਚੱਕਣਾ, ਚੱਕ ਕੇ ਬਿਠਾਉਣਾ, ਠੀਕ ਹੈ, ਫਿਰ ਕੁਝ ਖਵਾਉਣਾ ਬੜਾ ਮੁਸ਼ਕਲ ਹੈ, ਕਿਉਂਕਿ ਅੱਜ ਕੁਲਵਿੰਦਰ ਵੀ ਨਹੀਂ ਹੈਗੇ ਘਰ ਤੇ ਗਗਨ ਵੀ ਸਕੂਲ। ਤੇ ਹੁਣ ਦੇਖਦੇ ਹਾਂ, ਅੱਜ ਬੜਾ ਵੱਡਾ ਟਾਰਗੇਟ ਹੈ ਮੇਰੇ ਵਾਸਤੇ। ਤੇ ਹੁਣ ਆਪਾਂ ਪਹਿਲਾਂ ਪੀਂਦੇ ਹਾਂ ਚਾਹ। ਸਾਰਿਆਂ ਨੂੰ ਸਕੂਲ ਸਕਾ ਦਿੱਤਾ ਭੇਜ ਤੇ ਮੈਂ ਹੁਣ ਚਾਹ ਪੀ ਕੇ ਤੇ ਫਿਰ ਅਗਲੇ ਕੰਮ ਕਰਦੀ ਹਾਂ। ਮੈਂ ਥੋੜ੍ਹੇ ਬਹੁਤੇ ਭਾਂਡੇ ਭੁੰਡੇ ਸਾਫ਼ ਕਰ ਲਏ ਆਪਾਂ ਨੇ ਤੇ ਸਫਾਈ ਵੀ ਰਹਿੰਦੀ, ਜੇ ਤਾਂ ਆਪਣੀ ਮਨਪ੍ਰੀਤ ਆ ਗਈ ਤਾਂ ਠੀਕ ਹੈ, ਜੇ ਨਾ ਆਈ ਤਾਂ ਫਿਰ ਦੇਖਾਂ ਕੀ ਬਣਦਾ। ਫਿਰ ਨਹੀਂ ਹੋਣੀ ਸਫਾਈ, ਜੋ ਹੈਗਾ ਫਿਰ ਦੇਖੀ ਜਾਏਗੀ ਨਾ, ਕੀ ਕਰੀਏ। ਜੇ ਕੋਈ ਆ ਵੀ ਗਿਆ ਤਾਂ ਮੈਨੂੰ ਪਤਾ ਵੀ ਮਜਬੂਰ ਨੇ ਹਨਾ, ਸਫਾਈ ਨਹੀਂ ਕਰ ਸਕਦੇ। ਤੇ ਬਾਕੀ ਜਿੰਨਾ ਕੁ ਆਪਣੇ ਹੱਥਾਂ ਸੋਨਾ ਕੁ ਤੇ ਆਪਾਂ ਕਰਾਂਗੇ ਹਨਾ। ਮੈਂ ਚਾਹ ਪਾਉਣਾ ਫਟਾਫਟ, ਚਾਹ ਪੁਣ ਕੇ, ਚਾਹ ਪੀ ਕੇ ਫਿਰ ਤੁਹਾਨੂੰ ਮਿਲਦੀ ਹਾਂ। ਇਹ ਹੈਗੀ ਮੇਰੀ ਸਵੇਰ ਦੀ ਚਾਹ। ਵੈਸੇ ਮੈਂ ਥੋੜ੍ਹੀ ਜਿਹੀ ਪੀਤੀ ਸੀ ਪਹਿਲਾਂ, ਜ਼ਿਆਦਾ ਨਹੀਂ ਪੀਤੀ। ਤੇ ਚਾਹ ਹੀ ਅੱਜ ਕੱਲ੍ਹ ਸ਼ੱਕਰ ਦੀ ਪੀ ਰਹੇ ਹਾਂ, ਕਿਉਂਕਿ ਕੱਲ੍ਹ ਪਰਸੋਂ ਆਪਾਂ ਮਲੇਰਕੋਟਲਾ ਗਏ ਸੀ ਤੇ ਰਸਤੇ 'ਚ ਘਲਾੜ ਸੀ ਚਾਚੇ ਭਤੀਜੇ ਦਾ, ਤੇ ਉੱਥੋਂ ਆਪਾਂ ਨੇ ਸ਼ੱਕਰ ਲੈ ਜਾਂਦੀ ਸੀ ਕਾਫੀ, ਕਿਉਂਕਿ ਡਾਕਟਰ ਨੇ ਮੰਮੀ ਨੂੰ ਵੀ ਗੁੜ ਖਾਣ ਲਈ ਦੱਸਿਆ ਹੋਇਆ। ਤੇ ਫਰਾਈ ਪੈਨ 'ਚ ਸਵੇਰ ਦੀ ਦੋ ਤਿੰਨ ਵਾਰ ਚਾਹ ਬਣ ਚੁੱਕੀ, ਇਹਦੀ ਹਾਲਤ ਇਦਾਂ ਦੀ ਹੋ ਗਈ ਵਿਚਾਰੇ ਦੀ, ਹਨਾ। ਤੇ ਆਪਾਂ ਚਾਹ ਪੀਂਦੇ ਹਾਂ ਹੁਣ। ਗਗਨ, ਵੇਲਣਾ, ਲੂਣ ਤੇ
ਲਿਸਟ ਬਣਾ ਕੇ ਭੇਜ ਦਿਓ।
ਉਧਰ ਦਿਖਾ ਦੇ, ਇੱਧਰ ਆਓ।
ਹਰੀਆਂ ਮਿਰਚਾਂ ਉਰੇ ਪਈਆਂ ਮੰਮੀ ਕੋਲ ਹੀ। ਹਰੀਆਂ ਮਿਰਚਾਂ ਕੱਟਣਾ ਚਾਕੂ ਲੈ, ਨਾਲੇ ਅਦਰਕ ਕੱਟਣਾ, ਲਸਣ ਵੀ ਲੈ ਆ।
ਚੰਗਾ।
ਛੇਤੀ ਕਰ ਹੁਣ ਤਾਂ।
ਅਰੇ ਮੈਂ ਤਾਂ ਹੈ ਨਹੀਂ, ਲੈ ਕੇ ਚੱਕ ਕੇ ਪਤਾ ਜਾਂਦਾ।
ਕੌਣ ਲੈ ਗਿਆ?
ਵਾਹ, ਉਹਦੇ ਉੱਤੇ ਹੀ।
ਜਿਹੜੇ ਮੱਕੀ ਦਾ ਆਟਾ ਲਿਆਂਦਾ, ਉਹਦੇ 'ਚ ਪਈਆਂ।
ਬਸ ਫਿਰ ਉਹ ਗਗਨ ਅੰਦਰ ਹੀ ਪਈਆਂ ਹਰੀਆਂ ਮਿਰਚਾਂ ਮੱਕੀ ਵਾਲੇ ਆਟੇ 'ਚ। ਲਓ ਜੀ, ਸਵੇਰ ਦੇ ਕੰਮ ਧੰਦੇ ਤਾਂ ਨਿਬੜੇ ਨਹੀਂ, ਮਸ਼ੀਨ 'ਚ ਕੱਪੜੇ ਪਾਏ ਸੀ, ਲਾਈਟ ਤੁਰ ਗਈ। ਕਾਫੀ ਦਿਨਾਂ ਤੋਂ ਲਾਈਟ ਕਦੀ ਆਉਂਦੀ ਕਦੀ ਜਾਂਦੀ, ਬਸ ਇਦਾਂ ਕਰੀ ਜਾਂਦੀ ਹੈ। ਤੇ ਹਜੇ ਕੱਪੜੇ ਧੋਣ ਵਾਲੇ ਪਏ, ਟਾਈਮ ਹੋ ਗਿਆ 4:30, 4:45 ਵਜੇ ਦਾ, ਤੇ ਆਪਾਂ ਧਰਤਾ ਸਾਗ ਹੁਣ। ਫਿਰ ਰਾਤ ਨੂੰ ਬਣੀ ਜਾਏਗਾ, ਰਾਤ ਨੂੰ ਸਬਜ਼ੀ ਕੋਈ ਹੋਰ ਬਣਾ ਲਾਂਗੇ ਤੇ 2 ਦਿਨ ਲੰਘ ਜਾਣਗੇ ਸਾਗ ਨਾਲ। ਤੇ ਚੁੱਲ੍ਹਾ ਆਪਾਂ ਚੌਧਰੀ ਵੱਲ ਤੋਂ ਚੱਕ ਕੇ ਲਿਆਂਦਾ ਸੀ ਮੰਮੀ ਕੋਲੋਂ, ਤੇ ਮਿੱਟੀ ਲਾਉਣ ਨੂੰ ਮਿਲੀ ਨਹੀਂ ਹੈਗੀ ਅੱਜ ਕੱਲ੍ਹ, ਤੁਹਾਨੂੰ ਪਤਾ।
ਆ ਇੰਨਾ ਖਰਾਬ ਹੋਈ।
ਓਏ ਨੋ ਫਤਿਹ, ਮਿੱਟੀ ਮਿਲਦੀ ਨਹੀਂ ਹੈਗੀ ਅੱਜ ਕੱਲ੍ਹ, ਇਦਾਂ ਧਰਤਾ। ਹੁਣ ਦੇਖਦੇ ਆ ਇੱਕ ਸਾਗ ਬਣ ਜੇ, ਫਿਰ ਨਵਾਂ ਚੁੱਲ੍ਹਾ ਲਿਆਵਾਂਗੇ। ਪਤੀਲਾ ਕਾਲਾ ਸ਼ਾਹ ਹੋ ਗਿਆ।
ਕੋਈ ਨੀ ਮਾਰਦਾ।
ਮੰਮੀ ਕਹਿੰਦੇ ਮਾਰਦਾ ਕੋਈ ਚੱਕਰ ਨਹੀਂ ਹੈਗਾ। ਤੇ ਗਗਨ ਨੇ ਧਰੀ ਹੋਈ ਅੰਦਰ ਚਾਹ, ਤੂੰ ਵੇਖ ਕੇ ਜਾ, ਵੇਖ ਕੇ ਆ।
ਜੇ ਪੰਡ ਬੁਲਾ ਦੇਣਾ, ਪੰਡ ਬੁਲਾ ਲੈਂਦੇ ਆਲੇ ਦਾਲੇ।
ਹੋਰ ਪਾਣੀ ਲੱਗਿਆ ਹੈਗਾ।
ਤਾਂ ਹੁਣ
ਪਨੀਰ ਐ ਕਰ, ਤੂੰ ਅੰਦਰ ਆਇਆ ਤੇ ਸਮਾਨ ਲੈ ਕੇ ਜਾ, ਮੈਂ ਤੈਨੂੰ ਬੁਲਾਨੀ। ਮੈਂ ਹੁਣ ਚਾਹ ਬਣਾ ਕੇ ਲੈ ਕੇ ਆਈ ਹਾਂ ਪੁੱਤ।
ਮੈਂ ਲੇਜ਼ ਖਾ ਰਿਹਾ।
ਇਹ ਕੰਮ ਹੈ।
ਹੂੰ। ਦੱਸ ਦੋ ਕੀ ਬਣਾ ਰਹੇ ਹੋ?
ਚਾਹ ਬਣਾਉਣ ਲੱਗੀ ਪੁੱਤ ਮੈਂ ਤਾਂ। ਸਕੂਲ ਤੋਂ ਆ ਕੇ ਚਾਹ ਨਹੀਂ ਪੀਤੀ, ਆਉਂਦਿਆਂ ਸਾਰ ਨਾਨੀ ਦੇ ਕੱਪੜੇ ਕੁੱਪੜੇ ਚੇਂਜ ਕਰਨ ਲੱਗ ਗਏ। ਲੈ ਮੈਂ ਤੈਨੂੰ ਦਿੰਨੀ ਆ, ਆ ਜਾ। ਚਮਚਾ ਦੇ ਲੈ।
ਹਾਂ, ਕਰਦਾ ਆਵਾ ਜਵਾਕ
Hello guys.
ਧੱਕੇ ਖਾਂਦੇ। ਇਹ ਵੀ ਦੇ ਦੇ। ਆਹ ਤਾਂ ਪੈਸੇ ਜੋੜ ਜੋੜ ਰੱਖਦੇ ਨੇ ਮੱਕੀ।
ਲੋਕਾਂ ਨੂੰ ਐ ਪਤਾ ਨੀ ਕਿੱਥੋਂ ਡਿੱਗਦਾ ਏ ਦੋ ਨੰਬਰ ਦਾ।
ਆਹੋ, ਡਿੱਗਦਾ ਇੱਥੇ।
ਮਿਹਨਤ ਨਹੀਂ ਵੇਂਦਾ ਅਗਲਾ ਕਿਸੇ ਦੀ।
ਸਾਰਾ ਦਿਨ ਪੱਕਾ ਹੀ ਕਰਦੇ ਨੇ। ਉਹ ਸਵੇਰ ਦਾ ਪਿਆ ਹੋਇਆ, ਲੱਕ ਸਿੱਧਾ ਨਹੀਂ ਹੁੰਦਾ ਹੈਗਾ।
ਲਓ ਜੀ, ਆਪਾਂ ਕਣਕ ਧੋ ਕੇ ਪਾਤੀ ਤੇ ਮੌਸਮ ਹੀ ਖਰਾਬ ਹੋ ਗਿਆ। ਆ ਰੁਕ ਰੁਕ ਜਾ ਓਏ।
ਉਦੋਂ ਧੁੱਪਾਂ ਲੱਗਦੇ ਸੀ, ਮੈਂ ਤੈਨੂੰ ਕਿਹਾ ਸੀ, ਮੈਂ ਦੋ ਦੋ ਪੀਣੇ ਧੋ ਦੀਏ, ਤੂੰ ਗੱਲ ਨਹੀਂ ਮੰਨਦੀ ਮੇਰੀ।
ਹੋਰ ਦੋ ਪੀਣੇ ਧੋ ਕੇ ਰੱਖ ਲੈਂਦੇ। ਮੈਂ ਕੀ ਕਰਦੀ, ਮੈਨੂੰ ਐ ਸੀ ਵੀ ਉੱਥੇ ਦੋ ਧੋ ਕੇ ਧਰਤੀਆਂ ਤੇ ਫਿਰ ਅੰਦਰ ਬਾਹਰ ਕਰਨ ਦਾ ਹੀ ਔਖਾ ਹੋ ਜਾਣਾ। ਥੋੜੀ ਤਾਂ ਅੰਦਰ ਹੋ ਜਾਂਦੀ ਭੱਜ ਕੇ, ਬਹੁਤ ਹੀ ਕੌਣ ਕਰੂਗਾ।
ਕੋਈ
ਅੱਜ ਮੈਨੂੰ ਟੈਨਸ਼ਨ ਸੀ, ਮੈਂ ਘਰੇ ਕੋਈ ਹੈ ਨਹੀਂ, ਜੇ ਮੌਸਮ ਮੀਂਹ ਮੂੰਹ ਆ ਗਿਆ ਤੇ ਮੈਂ ਇਕੱਲੀ ਕਿੱਦਾਂ ਚੱਕਾਂਗੀ।
ਗਗਨ ਅੰਦਰ ਕੀ ਕਰਦਾ ਸੀ?
ਫਤਿਹ ਕੀ ਕਰਦਾ ਫਤਿਹ ਪਰਨੀਤ ਇਹ?
ਪਟਾਕੇ ਚਲਾ ਰਿਹਾ।
ਹੂੰ।
ਇਹਦੇ ਕੋਲ ਸਾਗ ਤਾਂ ਹੈਗੇ, ਵਧੀਆ ਨਹੀਂ ਹੈਗਾ। ਉਦੋਂ ਆ ਕੀ ਵੇਲੀ ਸਰੋਂ
ਨਹੀਂ, ਮੁੱਲ ਦਾ ਕੀ ਕਰਨਾ ਏ?
ਵੇਲੀ ਸਰੋਂ ਜੀ ਆ, ਮੁੰਡਾ ਕਹਿੰਦਾ ਸੀ ਆਂਟੀ ਲੈ ਜਾ। ਮੈਂ ਕਿਹਾ ਉਹ ਤਾਂ ਉਹ ਸਾਡਾ ਰਸਤਾ ਘਰ ਦਾ ਹੈਗਾ ਸਾਡੇ।
ਘਰ ਦਾ ਤਾਂ ਮੇਰੀ ਸਹੇਲੀ ਰਾਜਵਿੰਦਰ ਵੀ ਕਹਿੰਦੀ।
ਹੈਂ?
ਰਾਜਵਿੰਦਰ ਵੀ ਕਹਿੰਦੀ, ਇੱਕ ਮੇਰੀ ਸਹੇਲੀ ਏ।
ਹਾਂ।
ਉਹ ਕਹਿੰਦੀ ਮੈਂ ਕੱਲ ਬਣਾ ਕੇ ਦੇ ਜੂੰਗੀ।
ਅੱਛਾ।
ਮੈਂ ਕਿਹਾ ਵਿਚਾਰੀ ਇੰਨੀ ਖੇਚਲ ਕਰੇਂਗੇ, ਤੂੰ ਕੱਚਾ ਹੀ ਦੇ ਜੀ, ਮੈਂ ਕਿਹਾ ਤੁਹਾਨੂੰ।
ਹਾਂ, ਚੱਲ ਐਂ ਕਰ।
ਹੋਰ।
ਮੈਂ ਲਾਈਟਾਂ ਠੀਕ ਕਰਕੇ ਆਇਆ ਉੱਥੋਂ।
ਉਹ ਵੀ ਪਿੰਡ ਚ ਰਹਿੰਦੇ ਨੇ ਉਹਨਾਂ ਕੋਲ ਸਾਗ।
ਅੱਜ ਅਸੀਂ ਦੋਨੇ ਜਣੀਆਂ ਕੰਮ ਕਾਰ ਕਰਕੇ ਸ਼ਦੈਣਾ ਹੋ ਗਈਆਂ ਤੇ ਸਾਨੂੰ
ਕੱਲ ਕੱਲ ਭਾਈ ਸਾਡੀ ਬੈਟਰੀ ਡਾਊਨ ਹੋ ਗਈ।
ਬੈਟਰੀ ਸਾਡੀ ਚਾਰਜ ਕਦੋਂ ਹੋਈ? ਡਾਊਨ ਹੀ ਰਹਿੰਦੀ। ਕੌਣ ਹੈ ਬਾਈ? ਹਾਂਜੀ ਬਾਈ ਜੀ। ਕਿਹਨੂੰ ਨੰਬਰ? ਨੰਬਰ ਬੋਲ ਫਿਰ।
ਕੀ ਪਤਾ ਜਾਣ ਕੇ ਨਾ ਖੋਲ ਹੁਣ ਵੀ ਲੇਟ ਆਇਆ।
ਤੈਨੂੰ ਬਾਹਰ ਰੱਖਣਾ ਅੱਜ ਤੂੰ ਲੇਟ ਆਇਆ। ਫੋਨ ਡਿੱਗ ਗਿਆ। ਲਓ ਜੀ, ਵਧਾਈਆਂ ਬਹੁਤ ਬਹੁਤ, ਸਾਡੇ ਦਿਓਰ ਦਾ ਫੋਨ ਡਿੱਗ ਗਿਆ। ਤੇ ਅੱਜ ਜਿਵੇਂ ਆਪਾਂ ਕਾਫੀ ਦਿਨਾਂ ਬਾਅਦ ਅੱਗ ਬਾਲੀ ਨਾ ਚੁੱਲ੍ਹ 'ਚ, ਤੇ ਫਤਿਹ ਪਤਾ ਕਰ ਰਿਹਾ ਸੀ ਉੱਤੇ ਜੀ ਗਾਣਾ ਆਪਾਂ ਜਿਵੇਂ ਕਰਦੇ ਮਾਂਜਾ ਤਿਲ ਲਾ ਨੂੰ ਅੱਗ ਲਾ ਕੇ ਇਦਾਂ ਦਾ ਕਮਾਨ ਡੈਡੀ ਆਈ ਕਰ ਡੈਡੀ।
ਆਪਾਂ ਨੂੰ ਹੁਣ ਆਪਣਾ ਟਾਈਮ ਭੁੱਲ ਗਿਆ ਹੈ ਨਾ।
ਤੇ ਡੈਡੀ ਹੋਰੀ ਕਹਿੰਦੇ ਨਾ ਆਹ ਨਾ ਕਰ ਚੌਣਿਆ, ਤੇ ਮੈਨੂੰ ਇਹ ਯਾਦ ਆ ਗਿਆ ਫਤਿਹ ਵਿਚਾਰਾ ਇਦਾਂ ਕਰਨਾ, ਤੇ ਮੈਂ ਉਹਨੂੰ ਕਹਿ ਰਹੀ ਇਦਾਂ ਨਾ ਕਰ, ਭੂਤ ਆ ਜਾਂਦੇ ਹੁੰਦੇ ਨੇ।
ਇਹਦੇ ਆਪਾਂ ਚੰਗਾ ਨਹੀਂ ਹੁੰਦਾ ਕਹਿੰਦੇ।
ਗਿੱਲੀ ਗਿੱਲੀ ਪਈ ਹੈ ਲੱਕੜ।
ਫਤਿਹ ਆਪਾਂ ਫਤਿਹ ਤੇ ਆਪਾਂ ਗੱਲ ਤੇ ਆ ਰਹੀ ਹੈ ਨਾ ਕਰ, ਤੂੰ ਕਿੱਥੇ ਪੰਗੇ ਲੈਂਦਾ ਤੇ ਮੰਮੀ ਦੇ ਲੈ।
ਓਏ ਨਾ, ਤੁਸੀਂ ਅੱਗ ਕੋਲ ਨਾ ਬੈਠੋ, ਇੱਧਰ ਆ ਜਾਓ। ਹੋਰ ਫਤਿਹ ਨਾ, ਫਤਿਹ ਹਟਦਾ ਵੀ ਨਹੀਂ ਨਾ।
ਫਤਿਹ ਨਾ ਪੁੱਤ।
ਕਿੱਥੇ ਦੀ ਹੈ ਗਿੱਲੀ?
ਗ ਨਾ ਚਿੱਕੜ ਕਰ।
ਅਦਾ ਦੂਰ ਗਰਮ ਹੋ ਗਈ ਹੁਣ ਇਹ।
ਉਹਦਾ ਇੱਕ ਗੱਲ ਵੇਖੀ, ਸਾਂਝੇ ਘਰ 'ਚ ਬੰਦਾ ਆਰਾਮ ਨਹੀਂ ਕਰ ਸਕਦਾ। ਸਾਂਝੇ ਘਰ ਸਾਰਾ ਦਿਨ ਕੰਮ ਦਾ ਹੀ ਪੰਗਾ ਪਿਆ ਰਹਿੰਦਾ, ਆਹ ਕਰਨਾ ਉਹ ਕਰਨਾ। ਆਹ ਸਾਰਾ ਦਿਨ ਮੇਰਾ ਇੰਨਾ ਕੁ ਔਖਾ ਲੰਘਿਆ ਨਾ ਪੁੱਛੋ ਨਾ, ਕਿਉਂਕਿ ਘਰੇ ਕੋਈ ਵੀ ਨਹੀਂ ਤੇ ਮੰਮੀ ਕਰੀ ਜਾਏ ਮੇਰੇ ਕੋਲ ਬਹਿ, ਮੰਮੀ ਰੋਈ ਜਾਣ ਬੱਚਿਆਂ ਵਾਂਗ, ਤੇ ਮੈਂ ਕਦੀ ਮੰਮੀ ਕੋਲ ਬਵਾਂ, ਕਦੀ ਮੈਂ ਕੰਮ ਕਰਾਂ, ਕਦੀ ਕੁਛ। ਤੇ ਉਧਰੋਂ ਲਾਈਟ ਤੁਰ ਗਈ, ਅੱਧ ਵਿਚਾਲਾ ਕੱਪੜਿਆਂ ਦਾ ਹੋ ਗਿਆ।
ਜਦੋਂ ਗਰਮ ਕਰ ਦੇ ਹੁਣ।
ਫਤਿਹ ਨੋ। ਦੱਸਿਓ ਕੌਣ ਕੌਣ ਵੀ ਸਾਂਝੇ ਘਰ ਦੇ ਚ ਆਰਾਮ ਹੁੰਦਾ ਕਿ ਨਹੀਂ ਹੁੰਦਾ ਹੈਗਾ।
ਸਾਂਝੇ ਥਾਂ 'ਚ ਬੰਦਾ ਫਸ ਜਾਂਦਾ।
ਸਾਂਝੇ ਘਰ ਚ ਕਹਿੰਦੇ ਹੁੰਦੇ ਨਾ ਕੰਮ ਦੇ ਕੀ ਪੁਆੜੇ।
ਕਸੂਤਾ ਕਸੂਤਾ ਫਸਦਾ।
ਕਸੂਤਾ ਫਸਦਾ ਬੰਦਾ ਇੱਕ ਉੱਥੇ ਉਦੋਂ ਫਸਦਾ ਬੰਦਾ ਜਦੋਂ ਸਾਰੇ ਹੀ ਆਪਣੇ ਹੋਣ।
ਹਾਂ, ਬਗਾਨੇ ਥਾਂ ਤੇ ਤਾਂ ਬੰਦਾ ਮੂੰਹ ਫੜ ਕੇ ਕਹਿ ਦਿੰਦਾ ਵੀ ਜਾ ਨੀ ਮੇਰੇ ਤੋਂ ਨਹੀਂ ਹੁੰਦਾ, ਆਪਣੇ ਥਾਂ ਤੇ ਨਹੀਂ ਕਿਹਾ ਜਾਂਦਾ ਵੀ ਮੇਰੇ ਤੋਂ ਨਹੀਂ ਹੁੰਦਾ।
ਹਾਂ, ਮੇਰੇ ਤੋਂ ਨਹੀਂ ਹੁੰਦਾ ਆਪਦਾ ਕਰ ਨਾ ਕਰ। ਇੱਥੇ ਤਾਂ ਇੱਥੇ ਉਹਨੇ ਕਹਿ ਵੀ ਨਹੀਂ ਸਕਦੇ ਗਗਨ ਤਾਂ ਮੇਰੇ ਤੋਂ ਨਹੀਂ ਹੁੰਦਾ ਆਪਦਾ ਕਰ ਨਾ ਕਰ, ਚੰਗਾ ਆਪਦੀਆਂ ਦੋ ਰੋਟੀਆਂ ਅੱਡ ਪਕਾ ਤੇ ਕੰਮ ਨਿਬੇੜ।
ਹਾਂ। ਮੈਨੂੰ ਲੱਗਦਾ ਸੀ ਪਹਿਲਾਂ ਅਮਨ ਲੱਗੀ ਤੇ ਮੈਂ ਜਦੋਂ ਦੀ ਸਕੂਲ ਤੋਂ ਆਈ, ਮੈਨੂੰ ਲੱਗਦਾ ਆ ਕੇ ਚਾਹ ਉਹ ਵੀ ਉਤਰੀ ਠੰਡੀ ਗਰਮ ਨਹੀਂ ਐਂ ਪੀ ਲਈ, ਉਦੋਂ ਬਾਅਦ ਬਸ ਚੱਲ ਸੋ ਚੱਲ।
ਮੈਂ ਇੰਨੇ ਪੰਗੇ ਲਏ ਹਨਾ, ਮੈਂ ਨਾ ਉਹ ਨਾ ਇਧਰਲੇ ਪਾਸੇ ਇੱਟਾਂ ਲਾਉਣ ਲੱਗੀ ਹਾਂ ਸਾਰੀਆਂ ਹੀ ਹਨਾ, ਤੇ ਉਹ ਵੀ ਚਾਰ ਕੁ ਲਾਈਆਂ ਤੇ ਮੰਮੀ ਮੇਰੇ ਕੋਲ ਆ ਜਾ ਕੁੜੀਏ ਬਾਹਰ ਨਾ ਬਹਿ, ਮੇਰੇ ਕੋਲ ਆ ਜਾ ਕੁੜੀਏ ਬਾਹਰ ਨਾ ਬਹਿ।
ਮੰਮੀ ਅਜੇ ਆਵਾਜ਼ਾਂ ਮਾਰਨ ਦੀ ਵੀ ਅੰਦਰ ਆ ਜਾਓ, ਨਹੀਂ ਅੰਦਰ ਆ ਜਾਓ, ਤੇ ਮੈਂ ਮੰਮੀ ਨੂੰ ਮੈਂ ਕਿਹਾ ਸਾਡੇ ਬਾਪੂ ਨੇ ਸਾਡੀ ਨੌਕਰਾਣੀ
ਅੰਦਰ ਆ ਤੂੰ ਧੰਦੇ ਕੌਣ ਕਰੇ ਸਾਡੇ।
ਸਾਡੇ
ਹਾਂ,
ਲਾਈ ਬਾਹਰ ਕੋਈ ਜਿਹੜਾ ਕੰਮ ਕਰਦੇ ਸਾਡਾ ਜਾ ਕੇ।
ਲੱਲੇ ਬੱਬੇ।
ਆ ਵੇਖੀ ਫਾਈ ਨੇ ਆ ਮੁੰਡੇ ਨੇ ਨਾ ਕੰਮ ਵਧਾ ਦੇਣਾ ਏ।
ਵਧਾਉਂਗਾ।
ਫਤਿਹ ਨਾ ਕਰ
ਬੜਾ ਅਜੇ ਤੱਕ ਸਾਗ ਨਹੀਂ ਬਣਿਆ, ਪਤੀਲੇ ਦੀ ਹਾਲਤ ਖਰਾਬ ਹੋ ਗਈ। ਹਾਏ, ਜੋ ਲਫਾਫਾ ਲੱਭਣ ਦਿਆ, ਬਾਲੀ ਜਾਣ ਦਿਆ ਬੌਲਿਆਂ ਵਾਂਗ।
ਆ ਲੋ ਜੀ, ਕੱਪੜੇ ਹੀ ਰੱਖ ਤੇ ਧੋ ਕੇ ਇੱਥੇ। ਅਜੇ ਬਹੁਤ ਕੰਮ ਕਰਨ ਵਾਲੇ, ਅਜੇ ਫਤਿਹ ਹੋਰਾਂ ਨੂੰ ਨਵਾਉਣਾ, ਇਹਨਾਂ ਦਾ ਸਵੇਰੇ ਫੰਕਸ਼ਨ ਆ ਸਕੂਲ 'ਚ, ਕੱਪੜੇ ਕੱਢਣੇ ਨੇ।
ਇਹ ਸੁੱਕਣੇ ਹੁਣ ਹੋਏ, ਉਹਨਾਂ ਦੀ ਡਰੈਸਾਂ ਕੱਢਣੀਆਂ ਵੀ ਕਿਹੜੇ ਪਾ ਕੇ ਜਾਣੀਆਂ ਨੇ ਵਿਚਾਰੇ ਨੇ।
ਛੋਟੇ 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 ਬਹੁਤ ਕੰਮ ਪਏ।
ਪਤਾ ਕੀ, ਇੱਕ ਤਾਂ ਅਸੀਂ ਬਾਜ਼ਾਰ ਜਾਣ ਤੋਂ ਬੱਝੇ ਪਏ ਆ, ਘਰੇ ਕੋਈ ਹੁੰਦਾ ਨਹੀਂ ਮੰਮੀ ਕੋਲੇ ਤੇ ਬਾਜ਼ਾਰ ਕੋਈ ਜਾ ਨਹੀਂ ਸਕਦਾ ਹੈਗਾ।
ਹਾਂ, ਪਿਛਲੀ ਵਾਰੀ ਆਪਾਂ ਇੰਨੀ ਸ਼ਾਪਿੰਗ ਕੀਤੀ ਨਹੀਂ ਬੱਚਿਆਂ ਦੀ, ਤੇ ਸੱਚੀ ਦੱਸਾਂ ਨਾ ਤੇ ਇਹਨਾਂ ਦੇ ਕੱਪੜੇ ਨਹੀਂ ਲੱਭਣ ਦੇ ਸਾਨੂੰ ਪਾਉਣ ਵਾਸਤੇ।
ਹੋਰ ਵਿਚਾਰਿਆਂ ਦੇ ਕੱਪੜੇ ਨਹੀਂ ਕੋਈ ਹੈਗੇ ਹੁਣ ਪਾਉਣ ਨੂੰ, ਹੁਣ ਅਸੀਂ ਕੱਪੜੇ ਲਿਆਉਣੇ ਵਿਚਾਰਿਆਂ ਦੇ ਸਰਦੀ ਵਾਲੇ। ਬਾਕੀ ਜਦੋਂ ਮੌਸਮ ਹੋ ਜਾਂਦਾ ਹਨਾ, ਤੁਹਾਨੂੰ ਪਤਾ ਨਵਾਂ ਪੁਰਾਣਾ, ਫਿਰ ਹਰ ਵਾਰ ਕੁਛ ਨਾ ਕੁਛ ਲੈਣਾ ਪੈਂਦਾ। ਕਿਤੇ ਮੇਰਾ ਪੁੱਤ ਵੀ ਬਿਮਾਰ ਹੋ ਗਿਆ ਪਰਨੀਤ ਸਿੰਘ, ਮੈਨੂੰ ਜ਼ੁਕਾਮ ਹੋਇਆ ਤੇ ਇਹਨੂੰ ਵੀ ਨਾਲ ਹੀ ਹੋ ਗਿਆ।
ਹੁਣ ਵਾਰੀ ਅਮਨ ਬਿਮਾਰ ਹੋ ਗਈ, ਪਰਨੀਤ ਨੂੰ ਜ਼ੁਕਾਮ ਹੋ ਗਿਆ, ਹੁਣ ਮੇਰੀ ਵਾਰੀ ਹੈ।
ਹੋਰ ਸਾਰਿਆਂ ਨੂੰ ਲੈ ਕੇ ਬਹਿ ਜਾਣਾ, ਉਹੀ ਕੰਮ ਹੋ ਗਿਆ। ਆਏ ਆ ਲੱਕੜ ਜੀ ਨਾ ਬਲਣੀ ਦਈ ਹੈਗੀ ਸਮਾਰ ਕੇ।
ਆਮਣੀ ਹੈ ਉਧਰ ਨਾ ਬੁਟੀਕ ਤੋਂ ਲਿਓ ਨਹੀਂ।
ਹਾਏ, ਮੈਂ ਬੁਟੀਕ ਦੇ ਵੀ ਬਹੁਤ ਕੰਮ ਨੇ ਹਜੇ ਕਰਨ ਵਾਲੇ ਪਏ।
ਦੇਖ ਕੇ।
ਪਹਿਲਾਂ ਸਾਗ ਬਣਾ ਲਈਏ।
ਜਦੋਂ ਮੈਂ ਕਹਿਣਾ ਉਦੋਂ ਨਹੀਂ ਆਉਣਾ।
ਆ ਕਿੱਥੋਂ ਲਿਫਾਫੇ ਇਕੱਠੇ ਕਰ ਕਰ ਲਿਆਉਂਦੇ ਬੌਲਾ?
ਤੁਹਾਡੇ
ਅਮਨ ਬੀੜੀ
ਆਹੋ, ਇੱਕ ਦੱਸੋ ਬੀੜੀ ਕਿੰਨੇ ਬੜੀ ਬੜੀ ਉਧਰ ਹੁਣ ਪਰਾਂ ਹੋ ਜਾਵੇ, ਅੱਗ ਬੁਝਾਤੀ।
ਨਹੀਂ ਤੇ ਬੀੜੀ ਪੀਂਦੇ ਹੋਣੇ ਅਸੀਂ।
ਇੱਕ ਯਾਦ ਹੀ ਅੰਨੀ ਹੈ, ਆਲੂ ਆਲੂ ਭੰਨਵਾ ਨਕਾਈ ਜਾਂਦੇ ਹੁੰਦੇ ਆਪਾਂ
ਮੰਮਾ, ਮੰਮਾ।
ਆਲੂ ਅੜੀਏ ਸਵਾਦ ਲੱਗਦੇ ਹੁੰਦੇ ਸੀ।
ਬਥੇਰੇ। ਸਾਡੇ ਫਤਿਹ ਕੰਮ ਕਰਦਾ ਵਾ ਬਹੁਤ, ਕਿਤੇ ਧੂੰਆਂ ਚੜ ਜਾਂਦਾ ਗਲੇ ਨੂੰ ਕਿਤੇ ਬੁਰਾ ਡੈਡੀ ਮਰੋਗੇ।
ਖਰੇ ਕੀ ਦੜਾ ਕੀ ਸ਼ੈਤਾਨ ਹੁੰਦੀ ਸੀ।
ਹਾਂ ਨਾ, ਬੀੜੀ ਕਿਤੇ ਉਹੀ ਵੀ ਮਜ਼ਾਕ ਹੀ ਹੁੰਦਾ ਬੀੜੀ ਪੀਣੀ।
ਮਜ਼ਾਕ ਆ, ਸਾਨੂੰ ਉਦੋਂ ਸਮਝ ਨਹੀਂ ਹੁੰਦੀ ਯਾਰ ਇਹ ਚੀਜ਼ਾਂ ਦੀ।
ਹੋਰ
ਹੁਣ ਵੀ ਕੋਈ ਸੀਰੀਅਸ ਨਾ ਲੈ ਜੇ, ਉਹ ਮਜ਼ਾਕ ਹੀ ਏ।
ਮਜ਼ਾਕ ਹੀ ਹੈ, ਸੀਰੀਅਸ ਜਿਹਨੇ ਲੈਣਾ ਲਈ ਜਾਣਾ ਤੇ ਜਿਹਨੇ ਨਹੀਂ ਲੈਣਾ।
ਆਹੋ। ਨਹੀਂ ਚੱਲ ਐਵੇਂ ਮੈਂ ਕਿਹਾ ਅਗਲੇ ਦਾ ਖੂਨ ਸੜੇਗਾ, ਸਾਡਾ ਕੋਈ ਜਾਣਾ ਨਹੀਂ ਹੈਗਾ।
ਆਹ, ਸਾਡਾ ਤਾਂ ਕੱਖ ਜਾਣਾ ਨਹੀਂ, ਸਾਡਾ ਤਾਂ ਪਹਿਲੇ ਸੜਿਆ।
ਆਹ ਦੇ
<laughs>
ਅੱਗ ਤੇ ਬਚਾ ਲੈ, ਤੂੰ ਨਾ ਮਰਨੇ ਕਿਤੇ ਗਲੇ ਨੂੰ ਚੜ੍ਹ ਲੈ।
ਓਏ, ਤੂੰ ਆਦਾ ਕੱਢੋ।
ਤੂੰ ਮਰਨੇ, ਤੂੰ ਗਲੇ ਨੂੰ ਚੜ੍ਹ ਨੰਨੀ ਏ।
ਐ ਕਰਦੀ ਆ, ਖੜ ਜਾ। ਧੂੰਆਂ ਗਲੇ ਨੂੰ ਚੜ ਜਾਂਦਾ ਤੇ ਧੂੰਆਂ ਤੇ ਫਤਿਹ ਪਰਨੀ ਧਰ ਤਾਂ ਕੱਢਿਆ ਨਹੀਂ ਜਾਂਦਾ ਧੂੰਆਂ
ਉਧਰ ਹੋ ਕੇ ਬੈਠ ਪਨੀਤ। ਆ ਪਾਥੀ ਫੜਾ ਮੈਨੂੰ, ਪਾਥੀ ਅੱਗ ਲਾਵਾਂ ਮੈਂ, ਉਹ ਅੱਗ ਚੁੱਲ੍ਹੇ ਚ ਲਾਵਾਂ।
ਫਿਰ ਬੈਠਣ ਲੈਣ ਦੋ ਯਾਰ।
ਨਹੀਂ ਕੱਢ।
ਮੇਰਾ ਪਰਾ ਹੋ ਗਿਆ ਇੱਥੋਂ ਸਾਗ ਤੋਂ ਫੜਾ ਅੱਗ।
ਫਤਿਹ, ਹੁਣ ਮੈਂ ਅੱਗ ਲਾਉਣ ਲੱਗੀ ਆ ਤੇ ਹੁਣ ਮੈਂ ਬਣਾ ਪਾਉਣ ਲੱਗੀ ਆ ਲੂਣ ਤੇ ਹੁਣ ਮੈਂ ਸਾਗ ਘੋਟਣ ਲੱਗੀ ਆ ਹਲਦੀ
ਲੈ ਫੜਾ, ਮੈਂ ਵੀ ਅੱਗ ਲਾਉਣ। ਫੜਾ। ਵੇ ਟੈਂਕੀ ਤਾਂ
ਗਾਇਸ,
ਪੁਦੀਨਾ।
ਭਰ ਗਈ ਵਿੰਦਰ,
ਗਾਇਸ,
ਟੈਂਕੀ ਕਰਤੀ ਬੰਦ।
ਟੈਂਕੀ ਵੇਖ ਲਈ।
ਪਰੇ ਹੋਵੇ ਮੈਨੂੰ ਮਾਸਾ ਅੱਗ ਲੱਗ ਰਹੀ ਹੋਣਾ।
ਅਸੀਂ ਸਾਗ ਤਾਂ ਧਰ ਲਿਆ ਤੇ ਹੁਣ ਅਸੀਂ ਬਣਾ ਸਾਗ ਬਣਿਆ ਬਣਾਇਆ ਕੂਚ ਪੈ ਜੇ। ਉੱਤੋਂ ਪ੍ਰਧਾਨ ਸਾਹਿਬ ਵੀ ਆਉਣ ਵਾਲੇ ਨੇ ਗੱਡੀ ਲੈ ਕੇ। ਉਹਨਾਂ ਨੇ ਕਹਿਣਾ ਵੱਡੀ ਵੱਡੀ ਅਗਰ ਵੱਡੀਆਂ ਕੰਮ ਹੀ ਅੱਧੀ ਰਾਤ ਸਾਗ ਧਰ।
ਵੇਖੋ ਸਾਡਾ ਧੋਬੀ ਘਾਟ ਅੱਧੀ ਰਾਤ ਖੁੱਲਿਆ ਹੋਇਆ।
ਹੁਣ ਕੋਈ ਇਹ ਨਾ ਕਵੇ ਵੀ ਅੱਧੀ ਰਾਤ ਸਾਗ ਧਰਿਆ, ਇਹ ਅਸੀਂ ਅੱਜ ਨਹੀਂ ਖਾਣਾ, ਇਹ ਸਵੇਰੇ ਖਾਣਾ ਏ।
ਨਹੀਂ ਜੀ। ਅੰਮਾ ਜੀ, ਸਵੇਰੇ ਵੀ ਖਾਣਾ ਤੇ ਜੇ ਉਹੀ ਗੱਲ ਫੇਰ ਅਗਲਾ ਕਹਿੰਦਾ ਸਾਨੂੰ ਪਤਾ ਨਾ ਕਿੱਦਾਂ ਦੀਆਂ ਬਣਾਉਣ।
ਉਹੀ ਤੇ ਗੱਲ ਦੇ ਸਾਡੇ ਘਰ ਦਾ ਸਰਕਲ ਸਾਨੂੰ ਪਤਾ ਹੈ।
ਅਸੀਂ ਵਿਹਲੀਆਂ ਹੁੰਦੀਆਂ ਤੇ ਅਸੀਂ ਤੜਕੇ ਹੀ ਧਰ ਕੇ ਪਤੀਲਾ ਬਹਿ ਜਾਂਦੀਆਂ ਤੇ ਫਿਰ ਸਾਰਾ ਦਿਨ ਬੈਠੀਆਂ ਰਹਿੰਦੀਆਂ ਚੁੱਲ੍ਹੇ ਮੂਹਰੇ, ਟਾਈਮ ਹੀ ਨਹੀਂ ਸਾਡੇ ਕੋਲੇ।
ਮੰਮਾ, ਨਾਨੀ ਜਦੋਂ ਉੱਥੇ ਹੁੰਦੇ ਸੀ ਚੰਡੀਗੜ੍ਹ, ਨਾਨੀ ਸਵੇਰੇ ਉੱਠਦੀ ਗਾਇਸ ਪਹਿਲਾਂ,
ਵਿਹਲੇ ਯਾਰ ਆਪਾਂ ਇਹ ਵੀ ਨੀ ਕਹਿੰਦੇ ਵੀ ਆਪਾਂ ਕੰਮ ਕਰਦੇ ਹਾਂ।
ਨਹੀਂ ਮਤਲਬ ਐ ਨਹੀਂ। ਹਾਂਜੀ ਬੇਟੇ।
ਨਾਨੀ ਸਵੇਰੇ ਉੱਠਦੇ ਸਾਰੇ ਨਾ ਪਹਿਲਾਂ ਚੁੱਲ੍ਹੇ ਤੇ ਕੁੱਕਰ ਰੱਖਦੇ, ਉੱਤੇ ਫਿਰ ਕੁਝ ਬਣਾਉਂਦੇ।
ਹਾਂ, ਹੋਰ ਕੋਈ ਐ ਨਹੀਂ ਹੈਗਾ, ਕੰਮਾਂ ਵਰਗੇ ਕੰਮ ਨੇ ਜਿੱਦਾਂ ਦੇ ਦੁਨੀਆਦਾਰੀ ਘਰਾਂ 'ਚ ਹੁੰਦੇ ਨੇ।
ਹਾਂ, ਉਦੋਂ
ਬਸ ਥੋੜਾ ਮੰਮੀ ਕਰਕੇ ਉਹ ਹੁੰਦਾ ਨਾ, ਮੰਮੀ ਕੋਲੋਂ ਨਹੀਂ ਉੱਠਣ ਦਿੰਦੇ ਸਾਨੂੰ ਤਾਂ ਕਰਕੇ।
ਹੋਰ ਕੋਈ ਚੱਕਰ ਨਹੀਂ ਹੈਗਾ।
ਹੋਣੀ ਮੰਮੀ ਦਈ ਆਵਾਜ਼ਾਂ ਮਾਰਨ, ਆ ਜਾਓ ਛੇਤੀ ਮੇਰੇ ਕੋਲ।
ਮੰਮੀ ਹੁਣ ਵੀ ਅੰਦਰ ਆਵਾਜ਼ਾਂ ਮਾਰਨ ਲੱਗੇ ਪਏ ਵੀ ਆ ਜਾਓ ਨੀ ਮੇਰੇ ਕੋਲ, ਆ ਜਾਓ ਨੀ।
ਪਤਾ ਅੱਜ ਕੁਲਵਿੰਦਰ ਘਰ ਨਹੀਂ ਆ ਤੇ ਅਸੀਂ ਚੁੱਕ ਕੇ ਬਿਠਾ ਨਹੀਂ ਸਕਦੇ, ਫਿਰ ਵੀ ਹਿੰਮਤ ਮਾਰੀ ਬੜੀ, ਚੁੱਕ ਕੇ ਲਿਆਂਦਾ ਸੀ ਬਾਹਰ।
ਭਾਰ ਸਾਡਾ ਫੇਰ ਨਹੀਂ ਘਟਾ, ਇੰਨਾ ਜ਼ੋਰ ਲਾਨੀ ਆ, ਭਾਰ ਸਾਡਾ ਫੇਰ
ਇਹ ਵੀ
ਭਾਰ
ਨਹੀਂ ਘਟਦਾ ਹੈਗਾ।
ਦੇ।
ਵਾਲੀਆਂ ਟੈਨਸ਼ਨਾਂ, ਬੇਟੈਮੇ ਖਾਣੇ ਪੀਣੇ, ਭਾਰ ਏਦਾਂ ਥੋੜੀ ਘਟ ਜਾਣਗੇ।
ਟੈਨਸ਼ਨਾਂ ਨਾਲ ਵਾਧੂ ਭਾਰ ਘਟ। ਬੇਲ ਦੇ ਫੁੱਲ ਘਟ ਗਏ ਵਿਚਾਰੀ ਦੇ ਵੀ।
ਬੇਲ ਇੱਥੇ ਆਪਣੀ ਬੰਦਿਆਂ ਦੀ ਸੰਭਾਲ ਨਹੀਂ ਹੁੰਦੀ ਤੇ ਬੇਲ ਦੀ ਕਿੱਥੋਂ ਸੰਭਾਲ ਹੋਣੀ।
ਸਾਡੇ ਆਪ ਦੀ ਬੇਰਵਾਨ ਰੱਖੀ ਹੈ।
ਇਹਨੂੰ ਕਿਹੜਾ ਵਿਚਾਰੀ ਨੂੰ ਗਾਂਹ ਕਿਤੇ ਉਹ ਕਰਨਾ।
ਲੈ ਬਣੀ ਨੀ ਮੜੀ, ਝੱਟ ਹੀ ਅੱਗ ਬੁੱਝ ਜਾਂਦੀ।
ਕੀ ਕਰਨ ਦੀ ਆ ਉਹ ਰੀਣੀ ਚੁੱਕ ਥੱਲੋਂ।
ਓਏ।
ਅਮਨ ਕਿੰਨੇ ਟਾਈਮ ਬਾਅਦ ਨਾਲ ਰੀਣੀ ਚੁੱਕ।
ਆ ਯਾਰ,
ਰੀਣੀ ਚੁੱਕ, ਰੀਣੀ ਹੈਗੀ ਮਾਝੇ ਦੀ ਬੋਲੀ ਹੈ।
ਹਾਂ,
ਮਾਝੇ ਦੀ ਬੋਲਦਾ।
ਇੱਕ ਰੀਣੀ ਇੱਕ ਖੰਨ।
ਵੇ ਉਹਨੂੰ ਖੋਲਦਾ ਤੁਹਾਡੇ ਚਾਚੇ ਨੂੰ, ਚਾਚੀ ਤੁਹਾਡੀ ਨੇ ਗੇਟ ਕਿ ਨਹੀਂ ਵੇ?
ਖੋਲ ਤਾਂ ਮੈਨੂੰ ਲੱਗਦਾ। ਫਤਿਹ ਸੁਣ ਕੇ ਆਇਆ ਪੁੱਤ ਮੰਮੀ ਦੀ ਗੱਲ।
ਹਾਂਜੀ, ਲੱਗੀ ਮੰਮੀ ਆਵਾਜ਼ਾਂ ਮਾਰਨ।
ਤੇਰੀ ਨਾ।
ਪਤਾ ਕਹਿੰਦਾ ਤੇਰੀ ਤੋਂ ਨਾਲ। ਆਹ ਦੇਖ, ਏਦਾਂ ਅੱਗ ਬੁੱਝ ਜਾਂਦੀ ਹੈ। ਇੱਕ ਮਿੰਟ ਨਹੀਂ, ਇੱਕ ਚੁੱਲ੍ਹਾ ਲੋਹੇ ਦਾ ਉਧਰ ਪੱਕਾ ਥਾਂ ਕਰਾ ਕੇ ਨਾ ਉਧਰਲੇ ਪਾਸੇ ਤੇ ਆਪਾਂ ਉਹ ਕਰਦੇ ਆ, ਵਧੀਆ ਜਿਹਾ ਚੁੱਲ੍ਹੇ ਚੌਂਕਾ ਬਣਾਉਂਦੇ ਆ।
ਤੇ ਉਹ ਕੀ ਕਰਦੇ? ਟਾਈਮ ਸਾਡੇ ਕੋਲ ਰੋਟੀ ਬਣਾਉਣ ਦਾ ਨਹੀਂ।
ਮੈਂ ਮੰਮੀ ਲਿਆ ਦਿਆ ਕਰੂਗੀ।
ਉਹ ਮੈਨੂੰ ਫੜਾਉਣ ਦਾ ਫੋਨ, ਕਹਿੰਦਾ ਮਾਸੀ ਤੁਸੀਂ ਫੜੋ ਫੋਨ ਲੈ।
ਫਤਿਹ, ਤੂੰ ਕਿੱਧਰ ਅੱਗ ਲਾ ਲਾ ਕੇ ਲਈ ਜਾਨਾ ਏ?
ਖੜਾ ਨਹੀਂ ਹੋ ਜਾ ਰਿਹਾ ਮੈਥੋਂ।
ਉਹ ਦਾਰੂ ਪੀਣ ਵਾਲਿਆਂ ਦਾ ਵੀ ਔਖਾ ਯਾਰ ਬਹੁਤ, ਇਹਨਾਂ ਦੇ ਬੰਦੇ ਦਾਰੂ ਪੀਂਦੇ ਨੇ, ਵਿਚਾਰੀਆਂ ਖੜੇ ਕਿੱਦਾਂ ਟਾਈਮ ਪਾਸ ਕਰਦੀਆਂ ਨੇ ਜਨਾਨੀਆਂ।
ਹਾਂ ਤੇ ਹੋਰ ਮੁਸ਼ਕਲ ਹੀ ਹੈ ਤੇ ਯਾਰ।
ਅਗਲਾ ਬੰਦਿਆਂ ਨੂੰ ਨਹੀਂ ਕਹਿੰਦਾ ਹੈਗਾ, ਜਨਾਨੀਆਂ ਨੂੰ ਕਹਿ ਦਿੰਦਾ ਏ ਵੀ ਤੁਸੀਂ ਚੁੱਪ ਕਰ ਜਾਓ।
ਹਾਂ,
ਜਨਾਨੀ ਕਿੰਨਾ ਕੁ ਚਿਰ ਚੁੱਪ ਕਰੇ?
ਉਹ ਇਹ ਤਾਂ ਦੁਨੀਆ ਦਾ ਦਸਤੂਰ ਹੈ ਵੀ ਅਗਲਾ ਸਹੀ ਦੇ ਪਿੱਛੇ ਹੀ ਜਾ ਕੇ ਪੈਂਦੇ ਨੇ, ਗਲਤ ਨੂੰ ਨਹੀਂ ਬੋਲਦੇ ਹੈਗੇ।
ਹੋਰ ਚੰਗੇ ਨੂੰ ਨਹੀਂ ਸਹੀ। ਹਾਂ,
ਇਹ ਕਿਆ ਆ? ਸਹੀ ਹੈ ਆ ਸਾਰਾ ਕਿਆ ਸਾਰਾ ਆਸਰਾ।
ਨਾਲੇ ਬੰਦਾ ਦਾਰੂ ਪੀ ਕੇ ਨਾਲੇ ਹੱਥ ਨੂੰ ਉਹੀ ਫੋਕਾ ਰੋਹ ਵਾਧੂ ਦਾ ਹੀ।
ਹਾਂ,
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਨਜ਼ਲੋ ਕਰਦੇ ਸਾਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਵਾਸ ਕਰੋ। ਬੁਲਟ, ਤੂੰ ਵੀ ਇਹਨੂੰ ਸਬਸਕ੍ਰਾਈਬ ਕਰ।
ਬੁਲਟ ਤੇ ਉੱਥੇ ਖੜੇ ਖੜੇ ਦੀ ਦੁੱਗ ਦੁੱਗ ਕਰਾ ਲੈ ਕੇ ਉਹਨੂੰ ਕਿਤੇ ਜਾਂਦੇ ਨਹੀਂ ਹੈਗੇ।
ਇਹਨੂੰ ਇਸ ਖੜਿਆਂ ਨੂੰ ਸਟਾਰਟ ਕਰ ਦਿੰਦੇ ਵਿਚਾਰੇ।
ਮੈਂ ਤੇ ਅਮਨ ਨੇ ਇਸ ਵਾਰ ਸੰਗਰੂਰ ਦਾ ਮੇਲਾ ਵੀ ਨਹੀਂ ਵੇਖਿਆ, ਸਾਡਾ ਮੇਲਾ ਆਪਦਾ ਹੀ ਮੇਲਾ ਬਣਿਆ ਪਿਆ।
ਸਾਡਾ ਮੇਲਾ ਆਪਦਾ ਹੀ ਬਣਿਆ ਪਿਆ।
ਮੰਮੀ, ਤੂੰ ਤਾਂ ਆਪ ਕਹਿ ਰਹੀ ਸੀ ਕਿ ਮੇਲੇ।
ਲਓ ਜੀ, 10:30 ਵੱਜ ਗਏ ਨੇ
ਇੱਧਰ ਚੱਲ ਰਿਹਾ ਪ੍ਰੋਗਰਾਮ
ਤੇ ਇੱਧਰ ਅੱਜ ਕੰਮ ਜ਼ਿਆਦਾ ਥੋੜ੍ਹਾ ਲੇਟ ਹੋ ਗਿਆ।
ਹੈ।
ਕੰਮ ਥੋੜ੍ਹਾ ਲੇਟ ਹੋ ਗਿਆ ਅੱਜ,
ਕੰਮ ਰੋਜ਼ ਲੇਟ ਆਪਣਾ।
ਕਿਉਂਕਿ ਮੰਮੀ ਥੋੜ੍ਹੇ ਜਿਹੇ ਢਿੱਲੇ, ਤੁਹਾਨੂੰ ਪਤਾ ਚੱਲ ਰਹੇ ਨੇ, ਇਸ ਕਰਕੇ ਮੰਮੀ ਥੋੜ੍ਹੇ ਢਿੱਲੇ ਚੱਲ ਰਹੇ ਨੇ, ਇਸ ਕਰਕੇ।
ਤੇ ਕਾਲੇ ਪਾਣੀ ਸਜ਼ਾ ਮਿਲੀ। ਕਾਹਦੇ? ਉਹ ਸਭ ਨੂੰ ਪਤਾ ਹੀ ਹੁਣ ਕਿੰਨੀ ਵਾਰੀ ਕਹਿਣਾ ਦੱਸ।
ਤੇ ਨਹੀਂ ਨਹੀਂ, ਕਹਿਣਾ ਨਹੀਂ, ਮੈਂ ਗੱਲ ਪਹਿਲਾਂ ਸੁਣ ਲਿਆ ਕਰੋ ਪੂਰੀ, ਮੈਂ ਕੀ ਕਹਿਣਾ
ਅੱਜ ਤੇ ਢਿੱਲੇ ਚੱਲਣੇ ਮੰਮੀ।
ਓਕੇ ਜੀ, Sorry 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 sorry.
ਚਾਹੁੰਦਾ। ਅਤੇ ਉਸ ਕਰਕੇ ਥੋੜ੍ਹਾ ਮੰਮੀ ਨੂੰ ਸਾਂਭਣਾ ਪੈਂਦਾ, ਇਸ ਕਰਕੇ ਕੰਮ ਥੋੜ੍ਹਾ ਲੇਟ ਹੋ ਰਿਹਾ ਸਾਡਾ, ਡਿਲੇ ਹੋਈ ਜਾਂਦਾ।
ਠੀਕ ਹੈ।
ਕੋਈ ਵੀ ਕੰਮ ਹੈ ਨਾ, ਚਾਹੇ ਆਪਾਂ ਵਲੋਗਿੰਗ ਲਾ ਲਓ, ਚਾਹੇ ਆਪਾਂ ਬੁਟੀਕ ਦਾ ਕੰਮ ਲਾ ਲਓ, ਚਾਹੇ ਆਪਣੇ ਰੋਟੀ ਪਾਣੀ ਵਾਲਾ ਕੰਮ ਲਾ ਲਓ ਨਾ।
ਹੁਣ ਗੱਲ ਕਹਿਣ ਦਾ ਮਤਲਬ ਇਹ ਕਿ ਸਾਡਾ ਜਿਹੜਾ ਦਿਨ ਵਾਲਾ ਕੰਮ ਅਸੀਂ ਰਾਤ ਨੂੰ ਕਰਦੇ ਆ। ਰੋਟੀ ਪਾਣੀ ਤਾਂ ਵੈਸੇ ਆਪਾਂ ਖਾ ਲਿਆ ਸਾਰਿਆਂ ਨੇ, ਇਹ ਹੁਣ ਸਵੇਰ ਦੀ ਤਿਆਰੀ ਹੋਣ ਦੀ,
ਅਤੇ ਅੱਛਾ,
ਰਾਤ ਦੀ ਚੰਗੀ ਤਰ੍ਹਾਂ ਕਰਦੀ ਨਹੀਂ। ਆ ਵੀ ਕਿਹੜਾ ਗੰਡੇ ਕੋਲ ਟੋਕਰੀ ਚ ਪਾ ਬਾਹਰ ਤੇ ਆ ਵੀ ਥੱਲੇ ਟਮਾਟਰ ਪਏ ਲਿਫਾਫੇ ਚ।
ਅਤੇ ਤੁਹਾਨੂੰ ਬਾਹਰ ਦਾ ਵੈਦਰ ਦਿਖਾਉਣਾ। ਹਜੇ 10:30 ਹੀ ਹੋਏ ਨੇ ਅਤੇ ਬਾਹਰੇ ਧੁੰਦ ਦੇਖੋ ਕਿੰਨੀ ਪੈਣ ਲੱਗ ਗਈ। ਅਤੇ ਅਮਨ ਨੇ ਸੁੱਖ ਨਾਲ ਕੱਪੜੇ ਵੀ ਧੋਤੇ ਅੱਜ, ਕਹਿੰਦੀ ਅੱਜ ਕੱਪੜੇ ਧੋ ਹੀ ਦਈਏ। ਤੇ ਇੱਧਰ ਧੁੰਦ ਦੇਖੋ, ਪੂਰੀ ਧੁੰਦ ਪੈ ਰਹੀ ਹੈ, ਲਾਈਟਾਂ ਵੀ ਨਹੀਂ ਚੰਗੀ ਤਰ੍ਹਾਂ ਦਿਖ ਰਹੀਆਂ। ਤੇ ਇਸ ਵਾਰ ਠੰਡ ਵੀ ਥੋੜ੍ਹੀ ਲੇਟ ਚੱਲੀ ਸੀ, ਇਸ ਕਰਕੇ ਧੁੰਦ ਵੀ ਲੇਟ ਹੀ ਪੈ ਰਹੀ ਹੈ। ਅੱਗੇ ਪਰਨੀਤ ਜਦੋਂ ਬਰਥਡੇ ਸੀ, ਜਦੋਂ 5 ਤਰੀਕ ਨੂੰ, ਉਦੋਂ ਪਹਿਲੀ ਧੁੰਦ ਪਈ ਸੀ, ਹੈ ਨਾ ਅਮਨ?
ਕੀ?
ਜਿੱਦਣ ਪਰਨੀਤ ਦਾ ਉਹ ਸੀਗਾ, ਜਨਮ ਹੋਇਆ ਸੀਗਾ, ਉਦਣ ਹੀ ਧੁੰਦ ਪਈ ਸੀ।
ਹਾਂ, ਜਦੋਂ ਪਰਨੀਤ ਹੋਇਆ ਸੀ ਉਦੋਂ।
ਸ਼ਾਇਦ ਠੰਡ ਵੀ ਉਦੋਂ ਸਟਾਰਟ ਹੋਈ ਸੀ ਮੇਰੇ ਖਿਆਲ ਨਾਲ, ਨਵੰਬਰ 'ਚ।
ਉਦੋਂ ਇੰਨੀ ਧੁੰਦ ਪਈ ਆ, ਅਸੀਂ ਸਾਰਾ 3-4 ਕਿਲੋਮੀਟਰ ਦੂਰ ਤੇ ਸੀ ਨਾ।
ਹਾਂ।
ਤੇ ਸਾਨੂੰ 3-4 ਘੰਟਿਆਂ ਵਾਂਗੂ ਲੱਗ ਗਏ ਸਾਨੂੰ ਤੇ, ਜਿਵੇਂ ਇੰਨੀ ਧੁੰਦ ਪਈ ਸੀ।
ਤੇ ਇੱਧਰ ਅਮਨ ਨੇ ਨਾ ਆਹ ਡਾਹ ਰੱਖਿਆ ਚੁੱਲ੍ਹਾ।
ਚੁੱਲ੍ਹਾ ਡਾਹ ਰੱਖਿਆ?
ਹਾਂ, ਤੇ ਉੱਥੇ ਸਾਗ ਧਰ ਰੱਖਿਆ।
ਮੈਨੂੰ ਇਹ ਦੱਸੋ ਪਹਿਲਾਂ, ਚੁੱਲ੍ਹਾ ਡਾਹ ਰੱਖਿਆ ਹੈ।
ਤੇ ਸਾਗ ਧਰਿਆ ਹੋਇਆ, ਵੇਲੇ ਦੇ ਕੰਮ ਕੁਵੇਲੇ ਟੱਕਰਾਂ, ਤੇ ਕੋਈ ਟਾਈਮ ਨਹੀਂ ਹੈਗਾ, ਹੈ ਨਾ?
ਹਾਏ ਲਸਣ। ਟੱਕਰਾਂ ਤਾਂ ਨਹੀਂ ਹੈਗੀਆਂ ਇਹ।
10:30 ਵੱਜ ਗਏ ਤੇ ਸਾਗ ਹੁਣ ਰਿੰਨ੍ਹਿਆ ਜਾ ਰਿਹਾ।
ਕੋਈ ਗੱਲ ਨਹੀਂ ਫਿਰ, ਆਪਾਂ ਕਿਹੜਾ ਅੱਜ ਕਿਤੇ ਜਾਣਾ ਰਾਤ ਨੂੰ, ਰਾਤ ਆਪਣੀ ਹੈ, ਸਾਰੀ ਰਾਤ ਮਿੱਤਰਾਂ ਦੀ ਹੈ। ਬਸ ਸਾਗ ਆਪਣਾ ਬਣ ਗਿਆ, ਹੁਣ ਆਪਾਂ ਘੋਟ ਲੈਣਾ ਬਸ। ਉਧਰ ਫਿਰ ਮੇਰਾ ਟਾਈਮ ਲੱਗਿਆ, ਕੱਲੀ ਜਾਣੀ ਹੈ ਮੈਂ ਘਰੇ ਅੱਜ।
ਸਹੀ ਗੱਲ ਹੈ, ਬੜਾ ਔਖਾ ਹੋ ਗਿਆ, ਬਿਮਾਰ ਹੋ ਗਈ ਜਿੱਦਣ ਦੀ।
ਬੰਦਾ ਨਾ ਦੋ ਜਾਣੇ ਹੋਣ, ਬੰਦਾ ਕਰ ਲੈਂਦਾ ਆਪਣੇ ਢਿੱਡ ਦਾ ਹੀਲਾ। ਹੁਣ ਨਾਲ ਸਾਰੇ ਸੋਚ ਪਈ ਹੁੰਦੀ ਵੀ ਆਪਾਂ ਤੇ ਸਾਰ ਲਾਂਗੇ, ਦੂਜੇ ਕੀ ਖਾਣਗੇ। ਚਲੋ ਜੀ, ਹੁਣ ਆਪਾਂ ਸਾਗ ਘੋਟ ਲਈਏ ਤੇ ਤੁਹਾਨੂੰ ਸਿੱਧਾ ਸਵੇਰੇ ਮਿਲਦੇ ਆ। ਤੇ ਮੌਸਮ ਤੁਸੀਂ ਦੇਖ ਲਿਆ, ਹਾਲਾਤ ਬਹੁਤ ਖਰਾਬ ਹੋ ਗਏ ਨੇ। ਤੇ ਹੁਣ ਜਿੱਦਾਂ ਕੰਮ ਆ, ਤੁਹਾਨੂੰ ਪਤਾ ਵੀ ਦੁਪੱਟੇ ਦੁਪੱਟੇ ਡਾਈ ਕਰਨ, ਟਾਟੇ ਟੂਟੇ ਡਾਈ ਕਰਨ, ਤਾਂ ਹੁਣ
ਕੱਲ੍ਹ ਮੈਂ ਫ੍ਰੀ ਅਮਨ, ਪਰਸੋਂ ਫੇਰ ਮੇਰੇ ਕੋਲ ਫੰਕਸ਼ਨ ਹੈ।
ਹਾਏ ਓ ਰੱਬਾ।
ਤੇ ਪਰਸੋਂ ਫੇਰ ਮੈਂ ਜਾਣਾ। ਤੇ ਆਪਣੇ ਕੰਮ ਜਿਹੜੇ ਕੱਲ੍ਹ ਕਰਨ ਵਾਲੇ ਨੇ, ਉਹ ਨਿਬੇੜ ਲਿਓ।
ਕੱਲ੍ਹ ਯਾਰ ਹੁਣ ਗਗਨ ਨੇ ਫੇਰ ਸਕੂਲ ਤੋਂ ਜਾਣਾ, ਕੀ 3 ਵਜੇ ਕੀ ਕੰਮ ਰਹਿਣ, ਉਹਦੇ ਨਾਲ ਡਾਈਆਂ ਹੁੰਦੀਆਂ ਨੇ, ਵਾਸਤਾ ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਤੇ ਫਿਰ ਮੈਂ ਸਵੇਰੇ ਐਂ ਕਰੂੰਗਾ ਨਾ, ਮੈਂ ਇੱਕ ਵਾਰੀ ਪਹਿਲਾਂ ਡਾਈ ਵਾਲੇ ਨੂੰ ਦੇ ਆਊਂਗਾ ਕੱਪੜੇ ਜਿਹੜੇ ਡਾਈ ਕਰਨ ਵਾਲੇ ਨੇ ਨਾ, ਸ਼ਾਮ ਨੂੰ ਜਦੋਂ ਜਾਵਾਂਗੇ ਆਪਾਂ ਤਾਂ ਉਦੋਂ ਉਹ
ਤੁਹਾਨੂੰ ਕੀ ਪਤਾ ਹੁੰਦਾ, ਡਾਈ ਵਾਲੇ ਨੂੰ ਸੌ ਚੀਜ਼ਾਂ ਸਮਝਾਉਣੀਆਂ ਹੁੰਦੀਆਂ ਵੀ ਆਹ ਰੰਗ ਆਹ ਚੀਜ਼ਾਂ ਇੱਥੇ ਪਾਉਣੀਆਂ, ਐ ਕਰਨਾ, ਉਹ ਕਰਨਾ ਹੈ।
ਅਮਨ, ਫੋਨ ਤੇ ਸਮਝਾ ਦੀਂ ਯਾਰ। ਹੁਣ ਦੇਖੋ, ਇਹ ਤਾਂ ਮੈਂ ਕਰ ਨਹੀਂ ਸਕਦਾ, ਮੈਂ ਤਾਂ ਇੰਨਾ ਕਰ ਸਕਦਾ, ਤੁਹਾਡੇ ਡਾਈ ਵਾਲੇ ਨੂੰ ਕੱਪੜੇ ਫੜਾ ਕੇ ਆ ਸਕਦਾ।
ਹੋਰ।
ਸ਼ਾਮ ਨੂੰ ਜਾ ਕੇ ਆਪਾਂ ਉਹਨੂੰ ਆਪਣਾ ਜਿਹੜਾ ਕੋਈ ਦੱਸਣਾ ਜਾਂ ਕਰਨਾ ਹੈ ਨਾ, ਉਹ ਤੁਸੀਂ ਆਪਣਾ ਕਰ ਲਿਆ ਕਰੋ।
ਚਲੋ ਚਲੋ, ਸਵੇਰੇ ਮਿਲਦੇ ਆ ਤੁਹਾਨੂੰ ਹੁਣ ਸਿੱਧਾ। ਸਾਗ ਤੜਕਾ ਲਾਵਾਂਗੇ ਸਵੇਰੇ ਹੁਣ ਉੱਠ ਕੇ।
ਅੱਛਾ, ਆਲਣ ਤਾਂ ਲਾ ਲਓ, ਕੀ ਆਲਣ ਕਹਿੰਦੇ ਨੇ?
ਆਲਣ ਲਾਉਣਾ ਹੁਣ ਬਸ।
ਆਲਣ ਕਹਿੰਦੇ ਨੇ, ਕੀ ਕਹਿੰਦੇ ਨੇ ਇਹਨੂੰ?
ਆਲਣ ਹੀ ਕਹਿੰਦੇ ਨੇ, ਹੋਰ ਕੀ ਕਹਿੰਦੇ ਨੇ?
ਹਾਂ, ਆਲਣ।
ਸਾਗ ਘੋਟਣਾ ਤੇ ਆਲਣ।
ਹਾਂ, ਤੇ ਅਮਨ ਨੇ ਧੂੰਆਂ ਹੀ ਤਾਂ ਕਰਤਾ, ਪਹਿਲੇ ਤੋਂ ਧੁੰਦ ਬਹੁਤ ਪੈ ਰਹੀ ਹੈ।
ਹੋਰ ਧੁੰਦ।
ਉਧਰ ਅਮਨ ਨੇ ਹੋਰ।
ਸਾਡੇ ਘਰ ਕੋਲ ਧੁੰਦ ਜ਼ਿਆਦਾ ਹੈ, ਧੂੰਆਂ ਹੈ ਨਾ ਯਾਰ, ਉਹ ਤਾਂ ਹੈਰਾਨਗੀ ਵਾਲੀ ਗੱਲ ਧੁੰਦ ਦੀ ਨਾ, ਕਿ ਨਹੀਂ?
ਧੁੰਦ ਵੀ ਹੈ ਤੇ ਧੂੰਆਂ ਵੀ, ਅਮਨ, ਦੋਨੇ ਚੀਜ਼ਾਂ ਨਾਲ ਨੇ, ਹੈ ਨਾ? ਤੇ ਇਸ ਵਾਰ ਜੀਰੀ ਵੀ ਲੇਟ ਹੋਈ ਹੈ।
ਵੱਢੀ ਵੀ ਲੇਟ ਹੈ।
ਵੱਢੀ ਵੀ ਲੇਟ ਗਈ ਹੈ।
ਪਰ ਨਹੀਂ, ਮੈਂ ਤਾਈ ਨੂੰ ਕਹਿੰਦੀ ਧੁੰਦ ਨਹੀਂ, ਧੂੰਆਂ ਨਹੀਂ ਹੈਗਾ ਇਹ, ਇਹ ਧੁੰਦ ਹੈ ਅਮਨ।
ਠੰਡ ਵੀ ਲੇਟ ਹੋਈ ਹੈ।
ਕਹਿੰਦੇ ਧੁੰਦ ਦੇ ਭੁਲੇਖੇ ਚ ਨਾ ਰਹਿ ਜੀਂ ਕਿਤੇ ਵੀ ਧੂੰਆਂ ਇਹ, ਵੀ ਧੂੰਆਂ ਦੇ ਭੁਲੇਖੇ ਚ ਰਹਿ ਜਾਈਂ।
ਕਿੰਨੇ ਘੰਟੇ ਲੱਗੇ ਮੈਨੂੰ ਸਾਗ ਘੁੱਟਣ ਲੱਗੇ, ਉਹ ਸਾਗ ਬਣਾਉਣ ਲੱਗੇ?
ਲੱਗ ਗਏ 5-4 ਘੰਟੇ।
ਬਾਕੀ ਚੁੱਲ੍ਹੇ ਦਾ ਸਾਗ ਤਾਂ ਚੁੱਲ੍ਹੇ ਦਾ ਹੀ ਹੁੰਦਾ ਨਾ ਹੁਣ।
ਹੋਰ।